ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵਧ ਰਿਹਾ ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ ਨਹਿਰੀ ਵਿਭਾਗ ਦੇ ਸਾਰੇ ਅਫਸਰਾਂ ਦੇ ਨਾਲ ਹਰੀਕੇ ਸਾਰਿਆਂ ਨਾਲ ਇੱਕ ਦੋ ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਛੇ ਹਮਾਚਲ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਤਕਰੀਬਨ 7 70 ਹਜ਼ਾਰ ਕਿਉਂ ਸਖ ਪਾਣੀ ਜਿਹੜਾ ਉਹ ਆਇਆ ਸੋ ਅਸੀਂ ਨਿਗਾਹ ਰੱਖ ਰਹੇ ਆ ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ ਇਸ ਤੋਂ ਪਹਿਲਾਂ ਵੀ ਅਸੀਂ ਇੰਤਜ਼ਾਮ ਕਰ ਦਿੱਤੇ ਆ ਸਾਡੇ ਜਿੰਨਾ ਏਰੀਆ ਉਹ ਬਗੂ ਗੱਡੇ ਤੋਂ ਲੈ ਕੇ ਅੱਗੇ ਪਰਵਣਾ ਆਲੀ ਤੋਂ ਦੇ ਜਾ ਕੇ ਤੱਕ ਹੀ ਤੱਕ ਅਸੀਂ ਜਿੱਥੇ ਵੀ ਜ਼ਰੂਰ ਐਸੀ ਸਾਰੇ ਸਟਾਟ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰੇ ਆਂਦਾ ਮਿੱਟੀ ਪੜ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਇਆ ਸੋ ਫਿਕਰ ਕਰਨ ਦੀ ਲੋੜ ਨਹੀਂ ਹੈ ਅਸੀਂ ਸਾਰਾ ਨਿਗਾਹ ਰੱਖ ਰਹੇ ਹਾਂ ਹਾਲਾਤ ਦੇ ਉੱਤੇ ਤੇ ਲੋੜ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈ ਸੋ ਕਿਸੇ ਨੂੰ ਘਬਰਾਣ ਦੀ ਕੋਈ ਜ਼ਰੂਰਤ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੈਟਰ ਜੀ ਕਾ ਖਾਲਸਾ ਵੈਟਰ ਜੀ ਧੰਨਵਾਦ